ਹਾਂਜੀ, Ghudani Fashion Boutique ਤੇ ਮੇਰੀਆਂ ਭੈਣਾਂ ਦਾ ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਤੁਹਾਡੇ ਨਾਲ ਜਿਹੜੀ ਵੀਡੀਓ ਲੈ ਕੇ ਆਏ ਆ, ਇਹ ਪਿਓਰ ਪਸ਼ਮੀਨਾ ਲੈ ਕੇ ਆਏ ਆ। ਇਹ ਪਲੇਨ ਦੇ ਵਿੱਚ ਰਹੂਗਾ ਜੀ, ਰਾਮਟੈਕਸ ਦਾ ਰਹੂਗਾ ਜੀ। ਇਹ ਤੇ ਤੁਸੀਂ ਕਢਾਈ ਕਰਾ ਸਕਦੇ ਹੋ, ਲੈਸ ਵਗੈਰਾ ਲਾ ਕੇ ਇਹਨੂੰ ਸਟਿਚ ਕਰਾ ਸਕਦੇ ਹੋ ਜੀ। ਤੇ ਬਹੁਤ ਵਧੀਆ ਕੱਪੜਾ ਹੈਗਾ ਤੇ ਇਹਦੀ ਕੋਈ ਕੰਪਲੇਂਟ ਨਹੀਂ ਹੈਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਜਿਹੜੀ ਸਾਡੇ ਤੁਸੀਂ ਕੱਪੜੇ ਆਹ ਸੂਟ ਅਸੀਂ ਦਿਖਾਉਂਦੇ ਆ ਕਿਵੇਂ ਦੇ ਲੱਗਦੇ ਆ। ਲਓ ਜੀ, ਪਹਿਲਾ ਕਲਰ ਜਿਹੜਾ ਹੈਗਾ ਇਹ ਮਜੈਂਟਾ ਸ਼ੇਡ ਆ। ਸ਼ਾਇਦ ਥੋੜਾ ਸ਼ੇਡ ਦਾ ਫਰਕ ਆਵੇ, ਪਰ ਇਹ ਪ੍ਰੋਪਰ ਮਜੈਂਟਾ, ਡਾਰਕ ਵਾਲਾ ਨਹੀਂ ਹੈਗਾ। ਜਿਹੜਾ ਆਪਣਾ ਮਜੈਂਟਾ ਹੁੰਦਾ ਕਿ ਸੋਹਣਾ ਜਿਹਾ ਕਲਰ, ਮਿੱਠਾ ਜਿਹਾ ਕਲਰ ਆ ਮਜੈਂਟਾ। ਲਓ ਜੀ, ਇਹ ਮਜੈਂਟਾ ਕਲਰ ਆ, ਪਹਿਲਾ ਰੰਗ ਇਹਦਾ। ਲਓ ਜੀ, ਦੂਸਰਾ ਕਲਰ ਹੈਗਾ ਮੋਰ ਪੰਖੀਆ ਕਲਰ ਆ ਇਹ। ਲਓ ਜੀ, ਮੋਰ ਪੰਖੀਆ ਕਲਰ, ਬਹੁਤ ਸੋਹਣਾ ਕੱਪੜਾ ਇਹ ਤੇ ਪ੍ਰੈਸ ਵਗੈਰਾ ਇਹਦੇ ਤੇ ਬਹੁਤ ਵਧੀਆ, ਕਰੀਜਾਂ ਵਗੈਰਾ ਵਧੀਆ ਖੜਦੀਆਂ ਨੇਗੀਆਂ ਤੇ ਸ਼ਾਈਨ ਵੀ ਆ ਕੱਪੜੇ ਦੇ ਵਿੱਚ। ਲਓ ਜੀ, ਇਹ ਸਾਡਾ ਦੂਸਰਾ ਰੰਗ ਰਿਹਾ ਮੋਰ ਪੰਖੀਆ। ਆ ਲਓ ਜੀ, ਤੀਸਰਾ ਕਲਰ ਆਊਗਾ ਜੀ ਇਹਦੇ ਵਿੱਚ ਮਸਟਰਡ ਸ਼ੇਡ। ਲਓ ਜੀ, ਇਹ ਮਸਟਰਡ ਸ਼ੇਡ ਰਹੂਗਾ ਜੀ। ਜਿਹੜਾ ਤੁਹਾਨੂੰ ਆਉਂਦਾ ਪਸੰਦ ਉਹਨੂੰ ਕਰ ਦਿਓ ਬੁੱਕ। ਅਗਰ ਇਹਦੇ ਤੇ ਤੁਸੀਂ ਕਢਾਈ ਵਗੈਰਾ ਸਾਡੇ ਤੋਂ ਕਰਾਉਣੀ ਆ, ਤੁਸੀਂ ਆਪਦਾ ਡਿਜ਼ਾਈਨ ਦੇ ਕੇ ਵੀ ਕਢਾਈ ਕਰਵਾ ਸਕਦੇ ਹੋ ਜੀ। ਲਓ ਜੀ, ਅਸੀਂ ਇਹਦੇ ਵਿੱਚ ਤਿਆਰ ਵੀ ਕਰਾਉਂਦੇ ਆ, ਖੁਦ ਦੁਕਾਨ ਵਾਸਤੇ ਅਸੀਂ ਆਪ ਕਢਾਈਆਂ ਕਰਵਾ ਕੇ ਰੱਖਦੇ ਆ, ਪਰ ਅੱਜ ਇਹ ਤੁਹਾਡੇ ਨਾਲ ਪਲੇਨ ਦੀ ਵੀਡੀਓ ਸ਼ੇਅਰ ਕਰਨ ਲੱਗੇ ਆ। ਲਓ ਜੀ, ਕਈ ਮੇਰੀਆਂ ਭੈਣਾਂ ਨੂੰ ਹੈਗਾ ਸੀਗਾ ਵੀ ਪਲੇਨ ਪਸ਼ਮੀਨਾ ਹੋਵੇ। ਲਓ ਜੀ, ਪਸ਼ਮੀਨਾ ਬਹੁਤ ਵਧੀਆ ਜੀ, ਰਾਮਟੈਕਸ ਮਹਿਰੂਨ ਜਿਹਾ ਕਲਰ, ਪ੍ਰੋਪਰ ਮਹਿਰੂਨ ਨਹੀਂ ਹੈਗਾ ਇਹ, ਥੋੜਾ ਪਰਪਲ ਜਿਹਾ ਆ ਗਿਆ, ਪਰਪਲ ਮਹਿਰੂਨ ਜਿਹਾ ਸ਼ੇਡ ਬਹੁਤ ਸੋਹਣਾ, ਇਹ ਵੀ ਕਲਰ ਬਹੁਤ ਸੋਹਣਾ, ਸਰਦੀਆਂ ਵਾਲੇ ਕਲਰ ਨੇ ਜੀ ਸਾਰੇ।
ਇਹ ਆ ਗਿਆ
ਲਓ ਜੀ, ਇਹ ਆ ਗਿਆ ਸਾਡਾ ਚੌਥਾ ਕਲਰ। ਇਹ ਆ ਗਿਆ ਜੀ ਸਾਡਾ, ਇਹ ਆ ਗਿਆ ਜੀ ਰਸਟ ਮਹਿਰੂਨ ਜਿਹਾ। ਲਓ ਜੀ, ਮਹਿਰੂਨ ਰਸਟ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ ਇਹ। ਲਓ ਜੀ, ਇਹ ਸਾਡੇ ਕੋਲੇ ਆ ਗਿਆ ਪੰਜਵਾਂ ਕਲਰ। ਲਓ ਜੀ, ਜਿਹੜੇ ਤੁਹਾਨੂੰ ਆਉਂਦਾ ਪਸੰਦ ਉਹ ਸਾਨੂੰ ਕਮੈਂਟ ਦੇ ਵਿੱਚ ਤੁਸੀਂ ਭੇਜ ਸਕਦੇ ਹੋ, ਬੁੱਕ ਕਰ ਦਾਂਗੇ ਤੁਹਾਡਾ ਸੂਟ। ਕਢਾਈ ਵਗੈਰਾ ਕਰਾਉਣਾ, ਸਟਿਚ ਵਗੈਰਾ ਕਰਾਉਣਾ, ਤੁਸੀਂ ਦੱਸ ਸਕਦੇ ਹੋ ਸਾਨੂੰ, ਡਿਜ਼ਾਈਨ ਭੇਜ ਕੇ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ ਜੀ। ਇਹਨਾਂ ਦਾ ਜਿਹੜਾ ਰੇਟ ਰਹਿਣ ਵਾਲਾ ਜੀ ਉਹ 850 ਦੀ ਰੇਂਜ ਦੇ ਵਿੱਚ ਇਹ ਰਹਿਣਗੇ ਸੂਟ।
5 ਮੀਟਰ ਦਾ ਸੂਟ ਰਹੂਗਾ ਜੀ, ਵੱਡੇ ਪਨੇ 'ਚ ਰਹੂਗਾ, ਜਿਹੜਾ ਆਪਣਾ ਸੂਟਾਂ ਦਾ ਨਾਰਮਲ ਪਨਾ ਹੁੰਦਾ, ਤੇ 5 ਮੀਟਰ ਦੀ ਕੱਟ ਰਹੂਗੀ ਜੀ ਪੂਰੀ। ਲਓ ਜੀ, ਇਹ ਪੰਜੇ ਕਲਰ ਨੇ, ਪੰਜੇ ਕਲਰ ਬਹੁਤ ਸੋਹਣੇ ਨੇ। ਇੱਕ ਇਹਦੇ ਵਿੱਚ ਆ ਗਿਆ ਜੀ ਬਲੈਕ। ਬਲੈਕ ਦੇ ਵਿੱਚ ਸਾਡੇ ਕੋਲ, ਲਓ ਜੀ, ਬਲੈਕ ਕਲਰ ਦੇ ਵਿੱਚ ਅਸੀਂ ਕੁੜਤਾ ਪਜਾਮੇ ਵੀ ਬਣਾ ਸਕਦੇ ਹਾਂ। ਇਹਦੀ ਕੋਈ ਕੰਪਲੇਂਟ, ਬੁਰ ਵਗੈਰਾ ਨਹੀਂ ਆਉਂਦਾ ਇਹਦੇ ਤੇ ਕੱਪੜੇ ਤੇ। ਇਹਦੇ ਵਿੱਚ ਕੁੜਤੇ ਪਜਾਮਿਆਂ ਨੂੰ ਵੀ ਬਹੁਤ ਸਾਰੇ ਲੋਕ ਲੈ ਕੇ ਜਾਂਦੇ ਆ, ਮੁੰਡੇ ਵੀ ਬਹੁਤ ਪਾਉਂਦੇ ਆ, ਕੁੜਤਾ ਪਜਾਮਾ ਬਹੁਤ ਵਧੀਆ ਰਹਿੰਦਾ। ਲਓ ਜੀ, ਇਹਦੇ 'ਚ ਤੁਸੀਂ ਬਲੈਕ ਕਿਸੇ ਵੀ ਕਲਰ 'ਚ ਤੁਸੀਂ ਦੋ ਦੋ ਸੂਟ ਵੀ ਲੈ ਸਕਦੇ ਹੋ ਜੀ। ਲਓ ਜੀ, ਲਓ ਜੀ, ਕਰੋ ਫਟਾਫਟ ਬੁੱਕ ਤੇ ਕਰਾਈਏ ਅਸੀਂ ਤੁਹਾਡੇ ਸੂਟ ਰੈਡੀ। ਲਓ ਜੀ, ਕਲਰ ਬਹੁਤ ਸੋਹਣੇ ਆਏ ਨੇ। ਇਹਦੇ ਵਿੱਚ ਲਾਈਟ ਸ਼ੇਡ ਵੀ ਆਉਂਦੇ ਆ, ਜਿਵੇਂ ਆਪਣੀਆਂ ਬੀਬੀਆਂ ਕਈ ਲਾਈਟ ਪਾਉਂਦੀਆਂ, ਉਹ ਵੀ ਸ਼ੇਡ ਆਉਂਦੇ ਆ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਿਵੇਂ ਪਿਸਤਾ ਆ ਗਿਆ, ਲਾਈਟ ਬਰਾਊਨ ਸ਼ੇਡ ਆ ਗਿਆ, ਤੇ ਇਹਦੇ ਵਿੱਚ ਇਦਾਂ ਦੇ ਆਫ ਵਾਈਟ ਆ ਗਿਆ, ਵਾਈਟ ਆ ਗਿਆ, ਇਦਾਂ ਦੇ ਕਲਰ ਵੀ ਲਾਈਟ ਸ਼ੇਡ ਦੇ ਵਿੱਚ ਵੀ ਆਉਂਦੇ ਆ। ਓਕੇ ਜੀ, ਜਿਹਨੂੰ ਜਿਹੜਾ ਪਸੰਦ ਆ ਜੀ ਸਾਨੂੰ ਕਮੈਂਟ ਜ਼ਰੂਰ ਕਰ ਦਿਓ, ਉਹੀ ਸੂਟ ਤਾਂ ਅਸੀਂ ਤੁਹਾਡਾ ਰੱਖ ਦਾਂਗੇ ਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ। ਮੇਰੀਆਂ ਭੈਣਾਂ ਵੱਧ ਤੋਂ ਵੱਧ ਸ਼ੇਅਰ ਕਰਿਓ ਸਾਡੀ ਵੀਡੀਓ ਨੂੰ ਜੀ। ਓਕੇ ਜੀ।